ਕਾਂਗਰਸ ਪਾਰਟੀ ਦੇ ਵੱਲੋਂ ਵੱਡਾ ਫੇਰਬਦਲ ਕਰ ਦਿੱਤਾ ਗਿਆ ਹੈ, ਪਰ ਕਾਂਗਰਸ ਪਾਰਟੀ ਖਾਸ ਤੌਰ ਦੇ ਉੱਤੇ ਪੰਜਾਬ ਅੰਦਰ ਹੁਣ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਕਿਤੇ ਨਾ ਕਿਤੇ ਸਮੀਕਰਨ ਬਦਲ ਸਕਦੇ ਨੇ, ਫੇਰ ਬਦਲ ਹੋ ਸਕਦਾ ਹੈ। ਰਾਜਾ ਵੜਿੰਗ ਦੀ ਪੋਜੀਸ਼ਨ ਨੂੰ ਲੈ ਕੇ ਸਵਾਲ ਖੜੇ ਹੋਣ ਲੱਗ ਗਏ ਨੇ। ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਪੋਜੀਸ਼ਨ ਨੂੰ ਲੈ ਕੇ ਸਵਾਲ ਖੜੇ ਹੋਣ ਲੱਗ ਗਏ ਨੇ ਔਰ ਇਹਦਾ ਕਾਰਨ ਹੈ ਦਿੱਲੀ ਦੀਆਂ ਚੋਣਾਂ। ਬੀਜੇਪੀ ਜਿੱਤ ਗਈ, ਜਿੱਤ ਹਾਸਲ ਕੀਤੀ, ਵੱਡਾ ਮਾਰਜਨ ਹਾਸਲ ਕੀਤਾ, aam admi party ਹਾਰ ਗਈ, ਪਰ ਇਹਨਾਂ ਦੇ ਐਮਐਲਏਜ਼ ਜਿੱਤੇ ਦਿੱਲੀ ਦੀਆਂ ਸੀਟਾਂ ਦੇ ਉੱਤੇ, ਪਰ ਕਾਂਗਰਸ ਨੇ ਖਾਤਾ ਹੀ ਨਹੀਂ ਖੋਲ੍ਹਿਆ। ਕਾਂਗਰਸ ਨੇ ਖਾਤਾ ਹੀ ਨਹੀਂ ਖੋਲ੍ਹਿਆ, ਕਾਂਗਰਸ ਖਾਤਾ ਖੋਲ੍ਹ ਹੀ ਨਹੀਂ ਪਾਈ। ਇਹ ਸਿਚੁਏਸ਼ਨ ਕਾਂਗਰਸ ਦੀ ਪੈਦਾ ਹੋ ਗਈ ਔਰ ਇਸ ਵਾਸਤੇ ਹੁਣ ਕਾਂਗਰਸ ਦੀ ਹਾਈ ਕਮਾਨ ਇਹ ਜ਼ਰੂਰ ਚਾਹੇਗੀ ਕਿ ਹੁਣ ਕੋਈ ਫੇਰ ਬਦਲ ਕੀਤਾ ਜਾਵੇ, ਕੋਈ ਕੈਲਕੂਲੇਸ਼ਨ ਵੱਖਰੀ ਕੀਤੀ ਜਾਵੇ ਜਿਸ ਆਧਾਰ ਦੇ ਉੱਤੇ ਅੱਗੇ ਹੁਣ ਚੋਣਾਂ ਲੜਨੀਆਂ ਨੇ। ਵੀਹ ਸੌ ਸਤਾਈ ਦੀਆਂ ਚੋਣਾਂ ਜਮਾਂ ਹੀ ਨਜ਼ਦੀਕ ਆ ਖੜੋਤੀਆਂ ਨੇ ਔਰ ਪਾਰਟੀਆਂ ਹੁਣ ਇਸ ਵੇਲੇ ਆ ਕੇ ਇਹੋ ਜਿਹੀ ਪੋਜੀਸ਼ਨ ਤੇ ਆ ਕੇ ਆਪਣੇ ਕੰਮਕਾਰ ਜਿਹੜੇ ਨੇ ਉਹ ਸ਼ੁਰੂ ਕਰ ਦਿੰਦੀਆਂ ਨੇ। ਲੋਕਾਂ ਦੇ ਵਿੱਚ ਵਿਚਰਨਾ ਕਹਿ ਦਈਏ ਜਾਂ ਫਿਰ ਆਪਣਾ ਪਲੈਨਿੰਗ ਕਰਨਾ, ਇਨੀਸ਼ੀਏਟ ਕਰਨਾ, ਬਹੁਤ ਕੁਝ ਇਸ ਵੇਲੇ ਚੱਲ ਰਿਹਾ ਹੁੰਦਾ। ਬੜੀ ਉਧੇੜ ਬੁਣ ਇਸ ਵੇਲੇ ਪਾਰਟੀ ਹਾਈ ਕਮਾਨਾਂ ਜਿਹੜੀਆਂ ਕਰ ਰਹੀਆਂ ਹੁੰਦੀਆਂ ਨੇ। ਕਾਂਗਰਸ ਵੀ ਸ਼ਾਇਦ ਇਹੀ ਕਰ ਰਹੀ ਹੋਵੇਗੀ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਉਹਨਾਂ ਨੇ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਹੈ ਜਾਂ ਕਹਿ ਦਈਏ ਕਿ ਪ੍ਰਧਾਨਾਂ ਦੇ ਵਿੱਚ ਫੇਰ ਬਦਲ ਕੀਤਾ, ਪ੍ਰਧਾਨ ਬਦਲੇ ਨੇ। ਉਹਨਾਂ ਦੇ ਵਿੱਚ ਪੰਜਾਬ ਪ੍ਰਧਾਨ ਵੀ ਨੇ ਜਿਹੜੇ ਦਵਿੰਦਰ ਯਾਦਵ, ਅਜੇ ਤੱਕ ਪੰਜਾਬ ਮਸਲਿਆਂ ਦੇ ਪ੍ਰਧਾਨ ਜਿਹੜੇ ਸੀਗੇ ਦੇਵੇਂਦਰ ਯਾਦਵ, ਉਹਨਾਂ ਨੂੰ ਬਦਲ ਕੇ ਭੁਪੇਸ਼ ਬਘੇਲ ਕਰ ਦਿੱਤੇ ਗਏ ਨੇ। ਔਰ ਵੱਡੀ ਖਬਰ ਹੁਣ ਰਾਜਾ ਵੜਿੰਗ ਦੇ ਨਾਲ ਵੀ ਹੁਣ ਵਾਚੀ ਜਾ ਰਹੀ ਹੈ, ਕਿਉਂਕਿ ਕਈ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਕਿਹਾ ਜਾਣ ਲੱਗ ਗਿਆ ਕਿ ਰਾਜਾ ਵੜਿੰਗ ਦੀ ਪੋਜੀਸ਼ਨਿੰਗ ਨੂੰ ਖਤਰਾ ਹੋ ਸਕਦਾ ਹੈ। ਰਾਜਾ ਵੜਿੰਗ ਐਮਪੀ ਤਾਂ ਨੇ, ਪਰ ਉਹਦੇ ਨਾਲ ਨਾਲ ਪੰਜਾਬ ਪ੍ਰਧਾਨ ਵੀ ਨੇ। ਹੁਣ ਗੱਲ ਕਰੀਏ ਕਾਂਗਰਸ ਦੇ ਵਿੱਚ ਪੰਜਾਬ ਪ੍ਰਧਾਨ ਦੀ, ਤੇ ਇਹਦੇ ਚਰਚੇ ਬਹੁਤ ਦੇਰ ਤੋਂ ਚੱਲਦੇ ਪਏ ਸੀ। ਇੱਕ ਸਮਾਂ ਉਹ ਵੀ ਸੀ ਜਦੋਂ ਵਿਜੇ ਇੰਦਰ ਸਿੰਗਲਾ ਬਾਰੇ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਨੂੰ ਪੰਜਾਬ ਪ੍ਰਧਾਨ ਲਾਇਆ ਜਾ ਸਕਦਾ ਹੈ। ਇਹ ਕਿਹਾ ਜਾ ਰਿਹਾ ਸੀ ਕਿ ਹੋਰ ਵੀ ਬੜੇ ਚਿਹਰੇ ਉੱਭਰ ਕੇ ਸਾਹਮਣੇ ਆ ਸਕਦੇ ਜਿਨ੍ਹਾਂ ਨੂੰ ਪੰਜਾਬ ਪ੍ਰਧਾਨ ਲਾਇਆ ਜਾ ਸਕਦਾ। ਮਤਲਬ ਕਿਤੇ ਨਾ ਕਿਤੇ ਪਹਿਲਾਂ ਵੀ ਇਹ ਗੱਲ ਜਚਾਏ ਜਾਣ ਦੀ ਕੋਸ਼ਿਸ਼ ਹੋ ਰਹੀ ਸੀ ਜਾਂ ਫਿਰ ਇਸ ਗੱਲ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਸੀ ਕਿ ਪੰਜਾਬ ਪ੍ਰਧਾਨ ਜਿਹੜਾ ਪੀਪੀਸੀਸੀ ਪ੍ਰਧਾਨ ਹੈ ਕਾਂਗਰਸ ਦਾ, ਉਹ ਬਦਲਿਆ ਜਾ ਸਕਦਾ ਹੈ। ਔਰ ਹੁਣ ਦੁਬਾਰਾ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ ਹੈ ਬਤੌਰ ਪੀਪੀਸੀਸੀ ਪ੍ਰਧਾਨ। ਹੁਣ ਇਹਦੇ 'ਚ ਸੱਚਾਈ ਕਿੰਨੀ ਹੈ ਇਹ ਤਾਂ ਅਚਾਨਕ ਉਦੋਂ ਹੀ ਪਤਾ ਲੱਗੇਗਾ, ਜਿਵੇਂ ਅੱਜ ਦੇ ਵਾਂਗ ਕਾਂਗਰਸ ਪਾਰਟੀ ਨੇ ਆਪਣੇ ਪ੍ਰਧਾਨਾਂ ਦੇ ਵਿੱਚ ਫੇਰਬਦਲ ਕਰ ਦਿੱਤਾ, ਜਿਵੇਂ ਪੰਜਾਬ ਮਸਲਿਆਂ ਦੇ ਪ੍ਰਧਾਨ ਦਵਿੰਦਰ ਯਾਦਵ ਦੀ ਥਾਂ ਦੇ ਉੱਤੇ ਭੁਪੇਸ਼ ਬਘੇਲ ਲਗਾ ਦਿੱਤੇ ਗਏ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਵਿੱਚ ਕੀ ਐਦਾਂ ਪੀਪੀਸੀਸੀ ਪ੍ਰਧਾਨ ਨੂੰ ਲੈ ਕੇ ਵੀ ਕੀਤਾ ਜਾਵੇਗਾ। ਉਹਦੇ ਵਿੱਚ ਇੱਕ ਚਰਚਾ ਹੋਰ ਖਾਸ ਹੈ, ਰਾਜਾ ਵੜਿੰਗ ਜੇ ਬਦਲੇ ਜਾਂਦੇ ਨੇ ਬਤੌਰ ਪੰਜਾਬ ਪ੍ਰਧਾਨ, ਉਹਨਾਂ ਦੀ ਥਾਂ ਦੇ ਉੱਤੇ ਕੌਣ ਆਵੇਗਾ ਪੀਪੀਸੀਸੀ ਪ੍ਰਧਾਨ ਬਣਨ ਵਾਸਤੇ? ਕੀ ਵਿਜੇ ਇੰਦਰ ਸਿੰਗਲਾ ਦਾ ਨਾਮ ਵਿੱਚ ਆ ਸਕਦਾ ਜਾਂ ਫਿਰ ਇਹਦੇ ਵਿੱਚ ਚਰਚਾ ਕਿਸੇ ਹੋਰ ਦੀ ਹੈ? ਕਿਤੇ ਨਾ ਕਿਤੇ ਤਾਂ ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਵੀ ਤੇਜ਼ ਹੋਣ ਲੱਗ ਗਿਆ, ਚੱਲਣ ਲੱਗ ਗਿਆ, ਪਰ ਇਹਦੇ 'ਚ ਕਿੰਨੀ ਕੁ ਸੱਚਾਈ ਹੈ ਇਹ ਹੁਣ ਸਮੇਂ ਤੇ ਮੁਨੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।